ਬਾਲੀਵੁੱਡ ਅਦਾਕਾਰਾ Lara Dutta ਉਸ ਸਮੇਂ ਬਹੁਤ ਦੁਖੀ ਸੀ ਜਦੋਂ ਉਹਨਾਂ ਦੇ ਪਿਤਾ ਸਾਬਕਾ ਵਿੰਗ ਕਮਾਂਡਰ ਐਲ ਕੇ ਦੱਤਾ ਦਾ ਦੇਹਾਂਤ ਹੋ ਗਿਆ। ਅਦਾਕਾਰਾ ਆਪਣੇ ਪਿਤਾ ਦੇ ਵਿਛੋੜੇ ਨਾਲ ਟੁੱਟ ਗਈ ਸੀ ਅਤੇ ਉਹਨਾਂ ਦੇ ਅੰਤਿਮ ਸੰਸਕਾਰ ਤੇ ਵੀ ਬਹੁਤ ਦੁਖੀ ਦਿਖਾਈ ਦੇ ਰਹੀ ਸੀ। ਹੁਣ ਉਹਨਾਂ ਦੀ ਮੌਤ ਤੋਂ ਪੰਜ ਦਿਨ ਬਾਅਦ ਲਾਰਾ ਨੇ ਆਪਣੇ ਸਵਰਗੀ ਪਿਤਾ ਨੂੰ ਯਾਦ ਕਰਦੇ ਹੋਏ ਇੱਕ ਭਾਵੁਕ ਪੋਸਟ ਸਾਂਝੀ ਕੀਤੀ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। Lara Dutta ਨੇ ਆਪਣੀ ਇੰਸਟਾਗ੍ਰਾਮ ਤੇ ਦੋ ਫੋਟੋਆਂ ਸਾਂਝੀਆਂ ਕੀਤੀਆਂ ਹਨ। ਪਹਿਲੀ ਉਹਨਾਂ ਦੇ ਪਿਤਾ ਦੇ ਆਖਰੀ ਦਿਨਾਂ ਦੀ ਤਸਵੀਰ ਹੈ ਅਤੇ ਦੂਜੀ ਇੱਕ ਪੁਰਾਣੀ ਫੋਟੋ ਹੈ, ਜਿਸ ਵਿੱਚ ਉਹ ਆਪਣੇ ਪਿਤਾ ਨਾਲ ਨੱਚਦੀ ਦਿਖਾਈ ਦੇ ਰਹੀ ਹੈ। ਇਹਨਾਂ ਦੋ ਫੋਟੋਆਂ ਨੂੰ ਪੋਸਟ ਕਰਦੇ ਹੋਏ ਅਦਾਕਾਰਾ ਨੇ ਕੈਪਸ਼ਨ ਵਿੱਚ ਲਿਖਿਆ, ਮੇਰੇ ਸ਼ਾਨਦਾਰ ਬਹਾਦਰ ਲੜਾਕੂ ਪਿਤਾ ਇਕੱਤੀ ਮਈ ਦੀ ਰਾਤ ਨੂੰ ਚੁੱਪਚਾਪ ਚਲੇ ਗਏ। ਉਹਨਾਂ ਨੇ ਇੱਕ ਬਿਮਾਰੀ ਵਿਰੁੱਧ ਇੱਕ ਲੰਬੀ ਅਤੇ ਸਖਤ ਲੜਾਈ ਲੜੀ, ਜਿਸ ਨੇ ਉਹਨਾਂ ਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਮਜ਼ੋਰ ਕਰ ਦਿੱਤਾ ਸੀ। ਉਹਨਾਂ ਨੇ ਇੱਕ ਯੁੱਧ ਤੋਂ ਥੱਕੇ ਹੋਏ ਸਿਪਾਹੀ ਵਾਂਗ ਦਰਦ ਨੂੰ ਸਹਿਣ ਕੀਤਾ ਅਤੇ ਰੁਕਾਵਟਾਂ ਨੂੰ ਪਾਰ ਕਰਨ ਲਈ ਹਿੰਮਤ ਅਤੇ ਇੱਛਾ ਸ਼ਕਤੀ ਦਿਖਾਈ, ਜੋ ਕਈ ਵਾਰ ਸਾਰੇ ਤਰਕ ਨੂੰ ਚੁਣੌਤੀ ਦਿੰਦੀਆਂ ਹਨ।